ਜਿਵੇਂ ਕੱਲ ਸਾਡੇ ਕੋਟ ਭਾਈ ਪਿੰਡ ਦੇ ਵਿੱਚ ਸਣੀ ਪੈਲਸ ਦੇ ਵਿੱਚ ਜੈਣੀ ਜਿਹੜਾ ਭਾਜਪਾ ਦਾ ਮੰਤਰੀ ਉਹ ਆਇਆ, ਸਾਨੂੰ ਪਤਾ ਨਹੀਂ ਲੱਗਿਆ, ਕੁਛ ਮਿੰਟ ਰਹਿੰਦੇ ਸਾਨੂੰ ਪਤਾ ਲੱਗਿਆ ਉਹਨਾਂ ਨੂੰ ਕਿਸੇ ਨੇ ਸੁਨੇਹਾ ਲਾਤਾ ਤਾਂ ਉਹ ਛੱਡ ਕੇ ਪ੍ਰੋਗਰਾਮ ਉਹਦੇ ਵਿਚਾਲੇ ਤੋਂ ਤੁਰਦਾ ਬਣਿਆ। ਇੰਨਾ ਪ੍ਰੈਸ਼ਰ ਆਈਦਾ ਸਾਡਾ।
ਕਿਸਾਨ ਯੂਨੀਅਨ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਅਡਾਨੀਆਂ ਅੰਬਾਨੀਆਂ ਦੀ ਕਠਪੁਤਲੀ ਬਣ ਕੇ ਮੋਦੀ ਤਾਂ ਬਣੇ ਬਣਾ, ਨਾਲ ਭਗਵੰਤ ਮਾਨ ਵੀ ਉਹਨਾਂ ਦੇ ਪੈਰਾਂ 'ਚ ਪੈਰ ਧਰਦਾ ਹੈ। ਇੰਨੀ ਸੰਗਤ ਤਿਆਰ ਆ, ਜੇ ਸਾਨੂੰ ਸਾਡੇ ਸੰਯੁਕਤ ਕਿਸਾਨ ਮੋਰਚਾ ਜਥੇਬੰਦੀਆਂ ਕੋਈ ਐਲਾਨ ਕਰ ਦਿੰਦੀਆਂ ਤਾਂ ਸਾਰੀ ਦੀ ਸਾਰੀ ਫੌਜ ਮਿੰਟੋ ਮਿੰਟੀ ਉਹਨਾਂ ਬਾਰਡਰਾਂ ਤੇ ਪਹੁੰਚੂਗੀ, ਦਿੱਲੀ ਨੂੰ ਕੂਚ ਕਰਾਂਗੇ ਹਰ ਹਾਲਤ 'ਚ।
ਪਹਿਲਾਂ ਇਹਨਾਂ ਕੰਨੀਓਂ ਪ੍ਰਚਾਰਿਆ ਗਿਆ ਸੀ ਕਿਸਾਨ ਟਰੈਕਟਰ ਟਰਾਲੀਆਂ ਤੋਂ ਇਹਨਾਂ ਨੂੰ ਡਰ ਲੱਗਦਾ ਸੀ ਟਰੈਕਟਰ ਟਰਾਲੀਆਂ ਨਾਲ ਲੈ ਕੇ ਆਉਣਾ, ਹੋਰ ਆਪਦੇ ਵਹੀਕਲਾਂ ਤੇ ਆਉਣ ਜਾਂ ਟ੍ਰੇਨਾਂ ਤੇ ਆਉਣ ਜਾਂ ਤੁਰ ਕੇ ਆ ਜਾਣ। ਤਾਂ ਉਹਦੇ ਵਿੱਚ ਵੀ ਸਰਕਾਰ ਦੀ ਜਿਹੜੀ ਨੀਤ ਤੇ ਨੀਤੀ ਨੰਗੀ ਹੋਈ ਆ। ਜਿਹੜੇ ਸਾਡੇ ਹੋਰ ਸਟੇਟਾਂ ਤੋਂ ਜਿਹੜੇ ਕਿਸਾਨ ਤੁਰ ਕੇ ਪੈਦਲ ਜਾ ਰਹੇ ਸੀ ਜਾਂ ਟ੍ਰੇਨਾਂ ਤੇ, ਉਹਨਾਂ ਨੂੰ ਵੀ ਵੱਖ-ਵੱਖ ਥਾਵਾਂ ਤੇ ਡਿਟੇਨ ਕੀਤਾ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਖੋਸਾ ਸ਼੍ਰੀ ਮੁਕਤਸਰ ਸਾਹਿਬ।
ਅੱਜ ਜਿਹੜਾ ਰੇਲਾਂ ਦਾ ਪ੍ਰੋਗਰਾਮ ਦਿੱਤਾ ਗਿਆ ਗਿੱਦੜਬਾਹਾ ਦੇ ਵਿੱਚ ਤੁਸੀਂ ਬੈਠੇ ਹੋ, ਕਿਸ ਨੂੰ ਲੈ ਕੇ ਬੈਠੇ ਹੋ ਜੀ?
ਇਹ ਨਾ ਜੀ ਪਿਛਲੇ ਦਿਨੀ ਰੇਲ ਰੋਕਣ ਦਾ ਪੂਰੇ ਭਾਰਤ ਪੱਧਰ ਦਾ ਪ੍ਰੋਗਰਾਮ ਦਿੱਤਾ ਗਿਆ ਸੀਗਾ ਵੀ ਬਾਰਾਂ ਤੋਂ ਚਾਰ ਵਜੇ ਤੱਕ ਦਾ ਚੱਕਾ ਜਾਮ ਕਰਨਾ। ਇਸ ਪ੍ਰੋਗਰਾਮ ਤੋਂ ਪਹਿਲਾਂ ਜਿਹੜੀ ਮੋਦੀ ਹਕੂਮਤ ਹੈ ਉਹ ਘਬਰਾ ਗਈ ਸੀਗੀ। ਜਿਵੇਂ ਕਿ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਬੱਲੋ ਪਿੰਡ ਦੇ ਨੌਜਵਾਨ ਦੀ ਸ਼ੁਭਕਰਨ ਦੀ ਡੈਥ ਹੋਈ ਸੀ, ਉਹ ਉਹਦੇ ਡੈਥ ਹੋਣ ਤੋਂ ਬਾਅਦ ਜਥੇਬੰਦੀਆਂ ਨੇ ਸਾਰੇ ਪ੍ਰੋਗਰਾਮ ਜੋ ਮੀਟਿੰਗਾਂ ਦਿੱਤੀਆਂ ਸੀ ਸਰਕਾਰ ਨੇ ਰੱਦ ਕਰਤੀਆਂ ਸੀਗੀਆਂ। ਉਹਨਾਂ ਨੇ ਇਸ ਪ੍ਰੋਗਰਾਮ ਤੋਂ ਦੋ ਤਿੰਨ ਤਿੰਨ ਦਿਨ ਪਹਿਲਾਂ ਰੇਲ ਰੋਕਣ ਦੇ ਤੋਂ ਸਰਕਾਰ ਦਾ ਇੱਕ ਸਾਨੂੰ ਮੈਸੇਜ ਆਇਆ ਵੀ ਅਸੀਂ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇ ਰਹੇ ਹਾਂ, ਪਰ ਉਹ ਕੰਟੈਕਟ ਫਾਰਮ ਕਰ ਰਿਹਾ। ਜਥੇਬੰਦੀਆਂ ਨੂੰ ਕੋਈ ਸਰਕਾਰ ਨਾਲ ਮੀਟਿੰਗ ਦਾ ਪ੍ਰੋਗਰਾਮ ਨਹੀਂ ਸੀ। ਇੰਨੀ ਸਰਕਾਰ ਘਬਰਾਈ ਹੋਈ ਸੀ। ਇਹ ਜਿਹੜਾ ਰੇਲ ਰੋਕਣ ਪੂਰਾ ਭਾਰਤ ਦਾ ਪ੍ਰੋਗਰਾਮ ਸੀਗਾ ਵੀ ਤੁਸੀਂ ਸਾਡੇ ਨਾਲ ਗੱਲ ਕਰੋ ਤੇ ਅਸੀਂ ਆਹ ਤੁਹਾਨੂੰ ਜਿਹੜੀ ਪ੍ਰਪੋਜ਼ਲ ਦੇ ਰਹੇ ਹਾਂ। ਸਾਡਾ ਕੀ ਹੈ ਵੀ ਅਸੀਂ ਪੱਕੇ ਤੌਰ ਤੇ ਐਮਐਸਪੀ ਗਰੰਟੀ ਕਾਨੂੰਨ ਲੈਣਾ, ਜਿਹੜਾ ਫਸਲ ਦਾ ਸਾਡਾ ਸਵਾਮੀਨਾਥਨ ਦੀ ਹੈਗੀ ਆ ਉਹ ਲੈਣਾ। ਜੇ ਲੈਣਾ ਤਾਂ ਪੱਕਾ ਲੈਣਾ, ਇੱਕ ਕੰਟਰੈਕਟ ਫਾਰਮ ਦੇ ਵਿੱਚ ਨਹੀਂ ਪੈਣਾਗਾ।
ਸਰਕਾਰ ਨੂੰ ਇੱਕ ਦੋ ਦਿਨ ਪਹਿਲਾਂ ਹੀ ਬਿਆਨ ਆਇਆ ਕਿ ਪੰਜ ਫਸਲਾਂ ਦੇ ਦੇ ਰਹੇ ਕਹਿੰਦੇ ਐਮਐਸਪੀ, ਉਹਦਾ ਕੀ ਲੌਜਿਕ ਹੈ? ਕਿਸਾਨਾਂ ਨੇ ਮਨਾ ਕੀਤਾ ਉਸ ਚੀਜ਼ ਨੂੰ।
ਦੇਖੋ ਜੀ, ਉਹ ਕਹਿੰਦੇ ਅਸੀਂ ਕੰਟਰੈਕਟ ਫਾਰਮ ਕਰਾਂਗੇ ਤੁਹਾਡੇ ਨਾਲ ਪੰਜ ਸਾਲਾਂ ਦਾ।
ਠੀਕ ਹੈ।
ਦੋ ਤਿੰਨ ਜਿਹੜੀਆਂ ਪਹਿਲਾਂ ਫਸਲਾਂ ਸਾਡੇ ਕੋਲੇ ਚੱਲਦਾ ਤਿੰਨਾਂ ਚਾਰਾਂ ਤੇ ਉਹਦਾ ਚੱਲ ਰਿਹਾ, ਜਿਵੇਂ ਮੱਕੀ ਆ ਜਾਂ ਮੰਨ ਲਓ ਕਪਾਹ, ਜਵਾਰ ਹੈ, ਉਹ ਬਾਜਰਾ, ਇਹ ਪੰਜ ਗੁਆਰਾ ਪੰਜ ਫਸਲਾਂ ਤੇ ਦੇ ਰਿਹਾ। ਕੁਛ ਜਿਹੜੇ ਦੂਜੇ ਸੂਬਿਆਂ ਦੇ ਵਿੱਚ ਕਈ ਥਾਵਾਂ ਤੇ ਜਿਵੇਂ ਹਰਾ ਹਰਾ ਹੁੰਦੀ ਹੈ ਜਾਂ ਮੰਨ ਲਓ ਮੂੰਗੀ ਹੁੰਦੀ ਜਾਂ ਮੂੰਗਫਲੀ ਹੁੰਦੀ ਹੈ, ਜਥੇਬੰਦੀਆਂ ਨੇ ਸਾਰਿਆਂ ਦਾ ਸੋਚ ਕੇ ਚੱਲਣਾ, ਇਹ ਤਾਂ ਹੈ ਨਹੀਂ ਵੀ ਜੇ ਪੰਜਾਬ ਝੋਨਾ ਕਣਕ ਹੁੰਦਾ ਤਾਂ ਉਹਨਾਂ ਨੇ ਉਹਨਾਂ ਦੇ ਕਹਿ ਦੇਣਾ। ਸਾਨੂੰ ਸਾਰੇ ਭਰਾਵਾਂ ਦਾ ਸੋਚ ਕੇ ਉਵੇਂ ਚੱਲਣਾ, ਪਰ ਅਸੀਂ ਕੰਟਰੈਕਟ ਫਾਰਮ ਦੇ ਵਿੱਚ ਨਹੀਂ ਪੈਣਾ। ਜੇ ਲੈਣਾ ਤਾਂ ਅਸੀਂ ਪੱਕਾ ਜਿਹੜਾ ਉਹਨਾਂ ਤੋਂ ਐਮਐਸਪੀ ਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਸਾਰੀਆਂ ਲੈ ਕੇ ਆਉਣੇ ਫਸਲਾਂ।
ਇੱਕ ਜਿਵੇਂ ਅੱਜ ਰੇਲਾਂ ਰੋਕੀਆਂ ਹਨਾ, ਇਹਦੇ ਨਾਲ ਮੁਸਾਫਰ ਜਿਹੜੇ ਪਰੇਸ਼ਾਨ ਹੁੰਦੇ ਆ ਲੋਕ, ਤੇ ਜਿਵੇਂ ਧਰਨਾ ਕਿਸਾਨਾਂ ਨੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਚੱਲ ਰਿਹਾ, ਕੀ ਲੱਗਦਾ ਲੋੜ ਸੀਗੀ ਰੇਲ ਰੋਕੋ ਦੀ ਅੱਜ?
ਰੇਲ ਰੋਕੋ ਦੀ ਤਾਂ ਲੋੜ ਸੀਗੀ ਸੀਗੀ ਜਦੋਂ ਸਰਕਾਰ ਨੇ ਕਿਹਾ ਸੀ ਵੀ ਤੁਸੀਂ ਵਹੀਕਲਾਂ ਰਾਹੀਂ ਨਹੀਂ ਆਉਣਾ ਦਿੱਲੀ ਦੇ ਅੰਦਰ, ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਜਾਂ ਕੋਈ ਵਹੀਕਲ ਜਾਂ ਪੈਦਲ ਮਾਰਚ ਦੇ ਵਿੱਚ ਆਓ।
ਹੂੰ
ਜਦੋਂ ਪੈਦਲ ਮਾਰਚ ਦਿੱਲੀ ਦੇ ਸੰਸਦ ਵੱਲ ਨੂੰ ਕੂਚ ਕਰਿਆ ਤਾਂ ਜਿਹੜਾ ਸਰਕਾਰ ਨੇ ਉਹਨਾਂ ਨੂੰ ਬੰਦਿਆਂ ਨੂੰ ਕੁੱਟਿਆ ਮਾਰਿਆ ਗਿਆ, ਪੁਲਿਸ ਦੇ ਮੁਲਾਜ਼ਮ ਠੁੱਡੇ ਮਾਰਦੇ ਨਜ਼ਰ ਆਏ ਆ ਚੈਨਲਾਂ ਦੇ ਉੱਤੇ। ਦੇਖੋ, ਇਹ ਕਿਤੇ ਹੈ, ਤੁਸੀਂ ਪੀਸਫੁਲ ਅੰਦੋਲਨ ਕਿਤੇ ਵੀ ਬਹਿ ਕੇ ਕਰ ਸਕਦੇ ਆ, ਸਾਡਾ ਅਧਿਕਾਰ ਹੈ। ਇਹ ਲੋਕਤੰਤਰ ਦਾ ਜਿਹੜਾ ਗਲਾ ਘੁੱਟਿਆ ਜਾ ਰਿਹਾ, ਸਰਕਾਰ ਜਿਹੜਾ ਡੰਡਾ ਤੰਤਰ ਬਣਾ ਰਹੀ ਹੈ, ਲੋਕਤੰਤਰ ਨਹੀਂ ਗਾ ਇਹ।
ਕੀ ਲੱਗਦਾ ਅੱਜ ਦੇ ਰੇਲ ਰੋਕੋ ਅੰਦੋਲਨ ਨੂੰ ਦੇਖ ਕੇ ਸਰਕਾਰ ਕੋਈ ਅਗਲਾ ਐਕਸ਼ਨ ਲੈ ਸਕਦੀ ਹੈ, ਕੋਈ ਮੀਟਿੰਗ ਦੀ ਗੱਲਬਾਤ ਹੋ ਸਕਦੀ ਆ?
ਪੂਰੇ ਭਾਰਤ ਦੇ ਅੰਦਰ ਜਿਹੜਾ ਇਹ, ਜੇ ਤੁਹਾਨੂੰ ਮੈਂ ਕਹਾਂ ਯੂਪੀ ਤੇ ਬਿਹਾਰ ਦੇ ਅੰਦਰ ਇੱਕ ਹਜ਼ਾਰ ਹਜ਼ਾਰ ਥਾਂ ਦੇ ਉੱਤੇ ਰੇਲ ਰੋਕੋ ਪ੍ਰੋਗਰਾਮ ਹੋਣਾ। ਤੁਸੀਂ ਐਂ ਵੇਖ ਲਓ ਵੀ ਇੰਨੇ ਇੰਨੇ ਵੱਡੇ ਲੈਵਲ ਤੇ ਜਿਹੜਾ ਰੇਲ ਰੋਕੋ ਪ੍ਰੋਗਰਾਮ ਹੋਣਾ। ਜਿਵੇਂ ਕਿ ਹੁਣ ਅਸੀਂ ਸਰਕਾਰ ਨੂੰ ਉੱਥੇ ਮੈਸੇਜ ਦੇਣਾ, ਤੁਸੀਂ ਐਂ ਨਾ ਸਮਝੋ ਜਿਹੜੇ ਖਨੌਰੀ ਤੇ ਸਾਡੇ ਜਾਂ ਸ਼ੰਭੂ ਤੇ ਕਿਸਾਨ ਬੈਠੇ ਆ ਉਹ ਨਹੀਂ ਇਕੱਲੇ ਬੈਠੇ, ਇੱਥੋਂ ਇੰਨੀ ਸੰਗਤ ਤਿਆਰ ਆ, ਜੇ ਸਾਨੂੰ ਸਾਡੇ ਸੰਯੁਕਤ ਕਿਸਾਨ ਮੋਰਚਾ ਜਥੇਬੰਦੀਆਂ ਕੋਈ ਐਲਾਨ ਕਰ ਦਿੰਦੀਆਂ ਤਾਂ ਸਾਰੀ ਦੀ ਸਾਰੀ ਫੌਜ ਮਿੰਟੋ ਮਿੰਟੀ ਉਹਨਾਂ ਬਾਰਡਰਾਂ ਤੇ ਪਹੁੰਚੂਗੀ, ਦਿੱਲੀ ਨੂੰ ਕੂਚ ਕਰਾਂਗੇ ਹਰ ਹਾਲਤ 'ਚ ਅਸੀਂ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਵੈਸੇ ਸਾਰੇ ਭਾਰਤ ਵਿੱਚ ਬੰਦ ਆ, ਕੀ ਲੱਗਦਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਉਹਨਾਂ ਦਾ ਹੀ ਪ੍ਰੋਗਰਾਮ ਹੈ ਜਾਂ ਜਿਹੜੇ ਬਾਕੀ ਦੇ ਜਿਹੜੇ ਐਸਕੇਐਮ ਉਹਨਾਂ ਵੱਲੋਂ ਵੀ ਅੱਜ ਦਾ ਕੋਈ ਪ੍ਰੋਗਰਾਮ ਦੇ ਵਿੱਚ ਹਿੱਸਾ ਹੈਗਾ?
ਹਾਂ ਹੈਗਾ, ਜਿਵੇਂ ਹੁਣ ਉਗਰਾਹਾਂ ਜਥੇਬੰਦੀ ਉਹਨੇ ਬਠਿੰਡੇ ਦੇ ਅੰਦਰ ਕਰਿਆ, ਉਹਨੇ ਬਠਿੰਡੇ ਦੇ ਅੰਦਰ ਕਰਿਆ, ਅੱਡੋ ਅੱਡੀ ਕਰਿਆ ਉਹਨਾਂ ਨੇ। ਪਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਤੁਹਾਡੇ ਚੈਨਲ ਤੋਂ, ਜਾਂ ਕੋਈ ਫੇਸਬੁੱਕੀ ਵਿਦਵਾਨ ਹੈ ਪਿੰਡਾਂ ਦੇ ਵਿੱਚ ਜਾਂ ਕੋਈ ਜਥੇਬੰਦੀਆਂ ਜਿਹੜੀਆਂ ਸੰਘਰਸ਼ ਦੇ ਖਿਲਾਫ ਬੋਲਦੀਆਂ, ਜੇ ਉਹਨਾਂ ਨੇ ਮਦਦ ਨਹੀਂ ਕਰਨੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹ ਚੁੱਪ ਕਰਕੇ ਬਹਿ ਜਾਣ, ਪਰ ਕਿਸੇ ਤੇ ਕਿੰਤੂ ਪਰੰਤੂ ਨਾ ਕਰਨ। ਇਹ ਇਹਨਾਂ ਵਾਸਤੇ ਬਹੁਤ ਮਾੜੀ ਗੱਲ ਹੈ। ਸਾਨੂੰ ਅੱਜ ਸਮੇਂ ਦੀ ਲੋੜ ਹੈ, ਸਾਨੂੰ ਯੂਨਿਟ ਹੋਣ ਦੀ ਲੋੜ ਹੈ, ਸਾਨੂੰ ਸੰਘਰਸ਼ ਸੰਘਰਸ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣ ਦੀ ਲੋੜ ਹੈ। ਜੇਕਰ ਅਸੀਂ ਹੁਣ ਨਾ ਜਾਗੇ, ਐਦੂ ਬਾਅਦ ਸਾਨੂੰ ਜਾਗਣ ਦਾ ਸਾਡਾ ਕੋਈ ਸਮਾਂ ਨਹੀਂ। ਜੇ ਮੋਦੀ ਐਤਕੀ ਸਾਡੇ ਤੇ ਭਾਰੀ ਪੈ ਗਿਆ, ਫਿਰ ਸਮਝੋ ਵੀ ਤੁਸੀਂ ਰੋਡਾਂ ਦੇ ਅੰਦਰ ਕਿੰਨੀ ਸਾਡੀ ਜ਼ਮੀਨ ਰੋਕੀ ਜਾ ਰਹੀ। ਅਡਾਨੀਆਂ ਅੰਬਾਨੀਆਂ ਦੀ ਕਠਪੁਤਲੀ ਬਣ ਕੇ ਮੋਦੀ ਤਾਂ ਬਣੇ ਬਣਾ, ਨਾਲ ਭਗਵੰਤ ਮਾਨ ਵੀ ਉਹਨਾਂ ਦੇ ਪੈਰਾਂ 'ਚ ਪੈਰ ਧਰਦਾ। ਇਹ ਸਾਡੇ ਵਾਲਾ ਸਮਾਂ ਜਿਹੜਾ ਸਾਡੇ ਵਾਸਤੇ ਬਹੁਤ ਮਾੜਾ ਹੋਊਗਾ।
ਇੱਕ ਆਉਣ ਵਾਲੇ ਦਿਨਾਂ 'ਚ ਚੋਣ ਜਾਬਤਾ ਹੀ ਲੱਗ ਜਾਣਾ, ਕੀ ਲੱਗਦਾ ਕਿ ਉਸ ਤੋਂ ਪਹਿਲਾਂ ਕੋਈ ਮਸਲੇ ਹੱਲ ਹੋ ਸਕਦੇ ਆ ਜਾਂ ਫਿਰ ਇਹਦਾ ਕੀ ਬਣੂ ਮੋਰਚੇ ਦਾ?
ਚੋਣ ਜਾਬਤਾ ਲਾਉਣਾ ਮੋਦੀ ਦੇ ਹੱਥ 'ਚ ਹੈ, ਸਰਕਾਰ ਦੇ ਹੱਥ 'ਚ, ਉਹਨੂੰ ਕਿੰਨਾ ਵੀ ਲੇਟ ਕਰ ਸਕਦੀ ਆ, ਠੀਕ ਹੈ। ਚੋਣ ਜਾਬਤਾ ਸਾਡੀ ਜੱਜਮੈਂਟ ਮੁਤਾਬਕ ਨਹੀਂ ਲੱਗਦਾਗਾ। ਪਹਿਲਾਂ ਕਿਸਾਨਾਂ ਦਾ ਫੈਸਲਾ ਕਰਕੇ ਉੱਥੋਂ ਸਾਰਾ ਨਿਬੇੜ ਕੇ ਉਦੋਂ ਬਾਅਦ ਚੋਣ ਜਾਬਤਾ ਲੱਗੂਗਾ। ਜੇ ਚੋਣ ਜਾਬਤਾ ਲੱਗ ਜੂ, ਸਾਨੂੰ ਉਹਦੇ ਨਾਲ ਕੋਈ ਖਤਰਾ ਨਹੀਂਗਾ।
ਜਦੋਂ ਜਿੰਨਾ ਚਿਰ ਅਸੀਂ ਆਪਦੇ ਸੰਘਰਸ਼ ਦੇ ਵਿੱਚ ਬੈਠੇ ਹਾਂ, ਅਸੀਂ ਚੁੱਪ ਕਰਕੇ ਬੈਠੇ ਹਾਂ, ਦਿਨੋਂ ਦਿਨ ਸਰਕਾਰ ਦਾ ਨੁਕਸਾਨ ਹੋਣਾ, ਇਹ 'ਚ ਸਰਕਾਰ ਦਾ ਫਾਇਦਾ ਨਹੀਂ ਹੋਣਾਗਾ। ਸਰਕਾਰ ਨੂੰ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਕਿਸਾਨਾਂ ਨਾਲ ਬਹਿ ਕੇ ਜੋ ਸਾਡੇ ਹੱਕ ਬਣਦੇ ਆ ਉਹ ਦੇ ਦੇ ਤੇ ਅਸੀਂ ਆਰਾਮ ਨਾਲ ਆਪਦੇ ਘਰਾਂ ਨੂੰ ਅੱਗੇ। ਜੇਕਰ ਨਾ ਦੇਣਗੇ, ਜਿਵੇਂ ਕੱਲ ਸਾਡੇ ਕੋਟ ਭਾਈ ਪਿੰਡ ਦੇ ਵਿੱਚ ਸਣੀ ਪੈਲਸ ਦੇ ਵਿੱਚ ਜੈਣੀ ਜਿਹੜਾ ਭਾਜਪਾ ਦਾ ਮੰਤਰੀ ਉਹ ਆਇਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਕੁਛ ਮਿੰਟ ਰਹਿੰਦੇ ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਕਿਸੇ ਨੇ ਸੁਨੇਹਾ ਲਾਤਾ ਤਾਂ ਉਹ ਛੱਡ ਕੇ ਪ੍ਰੋਗਰਾਮ ਉਹਦੇ ਵਿਚਾਲੇ ਤੋਂ ਤੁਰਦਾ ਬਣਿਆ। ਇੰਨਾ ਪ੍ਰੈਸ਼ਰ ਆਈਦਾ ਸਾਡਾ।
ਇਹ ਜਿਹੜਾ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਰੇਲ ਰੋਕੋ ਅੰਦੋਲਨ ਜਿਹੜਾ ਦਿੱਤਾ ਗਿਆ ਸਾਰੀਆਂ ਜਥੇਬੰਦੀਆਂ ਵੱਲੋਂ, ਇਹ ਜਿਹੜਾ ਸਾਡਾ ਦਿੱਲੀ ਦੇ ਵਿੱਚ ਅੱਜ ਤੋਂ ਤੇਰਾਂ ਤੋਂ ਲੈ ਕੇ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨੀ ਮੰਗਾਂ ਨੂੰ ਲੈ ਕੇ, ਐਮਐਸਪੀ ਨੂੰ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ, ਕਰਜ਼ੇ ਮਾਫੀ ਵਾਸਤੇ ਤੇ ਕਿਸਾਨੀ ਕਿੱਤੇ ਨੂੰ ਪ੍ਰਦੂਸ਼ਣ ਦੇ ਵਿੱਚੋਂ ਬਾਹਰ ਕੱਢਣ ਵਾਸਤੇ, ਤਾਂ ਇਹ ਸਾਰੀਆਂ ਕਈ ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਸੰਬੰਧ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ ਜਿਹੜਾ ਇਹ ਰੇਲ ਰੋਕੋ ਆ ਅੰਦੋਲਨ ਰੱਖਿਆ ਗਿਆ। ਉਸੇ ਲੜੀ ਤਹਿਤ ਹੀ ਅੱਜ ਅਸੀਂ ਸਾਡੇ ਗਿੱਦੜਬਾਹਾ ਬਲਾਕ ਦੇ ਵਿੱਚ ਗਿੱਦੜਬਾਹਾ ਰੇਲਵੇ ਸਟੇਸ਼ਨ ਤੇ ਅੱਜ ਅਸੀਂ ਜਿਹੜਾ ਰੇਲਾਂ ਦਾ ਚੱਕਾ ਜਾਮ ਜਿਹੜਾ ਕੀਤਾ ਗਿਆ।
ਬੀਤੇ ਦਿਨ ਜਿਵੇਂ ਕਿਸਾਨਾਂ ਨੇ ਦਿੱਲੀ ਵੱਲ ਵੀ ਕੂਚ ਕੀਤਾ ਸੀ, ਪੈਦਲ ਵੀ ਕੁਝ ਕਿਸਾਨ ਗਏ ਸੀ ਤਾਂ ਉਹਨਾਂ ਨੂੰ ਰਸਤੇ 'ਚ ਰੋਕ ਲਿਆ ਗਿਆ ਸੀਗਾ। ਕੀ ਲੱਗਦਾ ਸਰਕਾਰ ਨੇ ਜਿਵੇਂ ਪਹਿਲਾਂ ਕਿਹਾ ਸੀ ਕਿਸਾਨ ਟਰੈਕਟਰ ਟਰਾਲੀਆਂ ਨਾ ਲੈ ਕੇ ਆਉਣਾ, ਵੈਸੇ ਦਿੱਲੀ ਧਰਨਾ ਲਾ ਲੈਣ, ਤਾਂ ਉਹਨਾਂ ਨੂੰ ਵੈਸੇ ਵੀ ਨਹੀਂ ਜਾਣ ਦਿੱਤਾ ਗਿਆ। ਅੱਜ ਫਿਰ ਰੇਲਾਂ ਦਾ ਪ੍ਰੋਬਲਮ ਜਿਹੜਾ ਪ੍ਰੋਗਰਾਮ ਦੇਣਾ ਪੈ ਗਿਆ।
ਇਹ ਇਸੇ ਕਰਕੇ ਦੇਣਾ ਪਿਆ, ਜਿਹੜਾ ਬੜਾ ਸੋਸ਼ਲ ਮੀਡੀਆ ਤੇ ਤੇ ਆਮ ਮੀਡੀਆ ਤੇ ਜਿਹੜਾ ਪ੍ਰਚਾਰਿਆ ਜਾਂਦਾ ਨਾ ਕਿ ਸਾਡਾ ਲੋਕਤੰਤਰ ਦੇਸ਼ ਆ, ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਆ, ਜਿਹੜਾ ਬੜਾ ਢੰਡੋਰਾ ਪਿੱਟਦੇ ਆ ਕਿ ਲੋਕਤੰਤਰ ਆ ਦੇਸ਼ ਆ ਸਾਡੇ, ਤਾਂ ਲੋਕਤੰਤਰ ਦੇ ਵਿੱਚ ਸਭ ਨੂੰ ਹੱਕ ਆ ਜਿਹੜਾ ਆਪਦੀ ਹੱਕਾਂ ਵਾਸਤੇ ਅਸੀਂ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ। ਪਰ ਵੇਖੋ ਕਿਹੜੇ ਲੋਟ ਬੀਜੇਪੀ ਸਰਕਾਰ ਨੇ ਹਰਿਆਣੇ ਤੇ ਪੰਜਾਬ ਦੀ ਹੱਦ ਤੇ ਜਿਹੜੇ ਹਾਈਵੇ, ਨੈਸ਼ਨਲ ਹਾਈਵੇ ਆ ਜਿਹੜੇ ਰੋਕੇ ਆ, ਕੰਧਾਂ ਕੱਢੀਆਂ, ਜਿਹੜੇ ਇਹਦਾ ਵੀ ਨਾਲੇ ਇਹਨਾਂ ਸਰਕਾਰਾਂ ਨੇ ਕਾਨੂੰਨ ਬਣਾਇਆ, ਨੈਸ਼ਨਲ ਹਾਈਵੇ ਕਿਸੇ ਵੀ ਆਪਾਂ ਸੂਰਤ ਦੇ ਵਿੱਚ ਇਸ ਤਰ੍ਹਾਂ ਬੰਦ ਨਹੀਂ ਕਰ ਸਕਦੇ, ਆਵਾਜਾਈ ਠੱਪ ਨਹੀਂ ਕਰ ਸਕਦੇ। ਪਰ ਇਹਨਾਂ ਨੇ ਜਿਵੇਂ ਐਡਾ ਤਕੜਾ ਦਾ ਆਪਣਾ ਪਾਕਿਸਤਾਨ ਦਾ ਜਾਂ ਦੂਜੇ ਜਿੰਨੀਆਂ ਵੀ ਸਾਡੇ ਨਾਲ ਸਟੇਟਾਂ ਪੈਂਦੀਆਂ ਦੇਸ਼ ਲੱਗਦੇ ਆ, ਉਹਨਾਂ ਦੇ ਬਾਰਡਰ ਐਡੇ ਟਾਈਟ ਨਹੀਂ ਜਿਹੜੇ ਇਹਨਾਂ ਨੇ ਕਰ ਛੱਡੇ ਆ। ਤਾਂ ਇਹਨਾਂ ਨੂੰ ਇਹ ਲੱਗਦਾ ਵੀ ਖਮਣੀ ਪਹਿਲਾਂ ਇਹਨਾਂ ਕੰਨੀਓਂ ਪ੍ਰਚਾਰਿਆ ਗਿਆ ਸੀ ਕਿਸਾਨ ਟਰੈਕਟਰ ਟਰਾਲੀਆਂ ਤੋਂ ਇਹਨਾਂ ਨੂੰ ਡਰ ਲੱਗਦਾ ਸੀ ਟਰੈਕਟਰ ਟਰਾਲੀਆਂ ਨਾਲ ਲੈ ਕੇ ਆਉਣਾ, ਹੋਰ ਆਪਦੇ ਵਹੀਕਲਾਂ ਤੇ ਆਉਣ ਜਾਂ ਟ੍ਰੇਨਾਂ ਤੇ ਆਉਣ ਜਾਂ ਤੁਰ ਕੇ ਆ ਜਾਣ, ਤਾਂ ਉਹਦੇ ਵਿੱਚ ਵੀ ਸਰਕਾਰ ਦੀ ਜਿਹੜੀ ਨੀਤ ਤੇ ਨੀਤੀ ਨੰਗੀ ਹੋਈ ਆ। ਜਿਹੜੇ ਸਾਡੇ ਹੋਰ ਸਟੇਟਾਂ ਤੋਂ ਜਿਹੜੇ ਕਿਸਾਨ ਤੁਰ ਕੇ ਪੈਦਲ ਜਾ ਰਹੇ ਸੀ ਜਾਂ ਟ੍ਰੇਨਾਂ ਤੇ, ਉਹਨਾਂ ਨੂੰ ਵੀ ਵੱਖ-ਵੱਖ ਥਾਵਾਂ ਤੇ ਡਿਟੇਨ ਕੀਤਾ ਗਿਆ, ਰੋਕਿਆ ਗਿਆ। ਤਾਂ ਕਰਕੇ ਜਿਹੜਾ ਇਹ ਜਥੇਬੰਦੀਆਂ ਵੱਲੋਂ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਰੇਲ ਰੋਕੋ ਜਿਹੜਾ ਪ੍ਰੋਗਰਾਮ ਹੈ ਦਿੱਤਾ ਗਿਆ।
ਅੱਜ ਦੇ ਪ੍ਰੋਗਰਾਮ ਨੂੰ ਕਿੰਨਾ ਕੁ ਹੁੰਗਾਰਾ ਮਿਲਿਆ, ਕੀ ਲੱਗਦਾ ਇਹਦੇ ਨਾਲ ਕੋਈ ਅਸਰ ਪਊਗਾ ਜੀ ਸਰਕਾਰ ਤੇ?
ਪੂਰਾ ਬਹੁਤ ਵੱਡੇ ਪੱਧਰ ਤੇ ਹੰਗਾਰਾ ਮਿਲ ਰਿਹਾ ਇਸ ਅੰਦੋਲਨ ਨੂੰ। ਹਜੇ ਬਾਰਾਂ ਵਜੇ ਦਾ ਸਾਡਾ ਟਾਈਮ ਸੀਗਾ, ਤਾਂ ਬਹੁਤ ਗਿਣਤੀ 'ਚ ਕਿਸਾਨ ਇਕੱਠੇ ਹੋਏ ਆ। ਤਾਂ ਹਜੇ ਬਹੁਤ ਦੂਰੋਂ ਦੂਰੋਂ ਟਰਾਲੀਆਂ ਤੇ ਆਉਣਾ, ਪਤਾ ਤੁਹਾਨੂੰ ਟਾਈਮ ਲੱਗਦਾ, ਤਾਂ ਇਹ ਹੋਰ ਘੰਟੇ ਦੇ ਵਿੱਚ ਵਿੱਚ ਇੱਥੇ ਪੂਰਾ ਭਰਮਾ ਇਕੱਠ ਹੋਊਗਾ, ਜਿਹੜਾ ਬਹੁਤ ਭਰਮਾ ਹੰਗਾਰਾ ਮਿਲੂ ਕਿਸਾਨਾਂ।